ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Punjab JK News, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਪੰਜਾਬ ਸਰਕਾਰ ਦੀ ਸਿੱਖਿਆ ਕ੍ਰਾਂਤੀ ਦੀਆਂ ਤਸਵੀਰਾਂ ਤੁਹਾਨੂੰ ਪਹਿਲਾਂ ਦਿਖਾ ਦਈਏ ਕਿ ਇਹ ਨਰੋਟ ਜੈਮਲ ਸਿੰਘ ਬਲਾਕ ਜਿਹੜਾ ਕਮੇਟੀ ਘਰ ਹੈਗਾ, ਉੱਥੇ ਪਹੁੰਚੇ ਹੈਗੇ ਆ। ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਜਿੱਥੇ ਬੱਚਿਆਂ ਦੇ ਪੰਘੂੜੇ ਜਿਹੜੇ ਆ ਖੇਡਣ ਵਾਸਤੇ ਜਿਹੜੀ ਵਿਵਸਥਾ ਕੀਤੀ ਗਈ ਹੈ, ਉੱਥੇ ਪਾਣੀ ਦੀਆਂ ਵੀ ਨਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ ਆਲ ਚੁਬੱਖੇ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜਾ ਸਕੂਲ ਦੇ ਜਿਹੜੇ ਕਮਰੇ ਜਿਹੜੇ ਨਾ ਆਲ ਦੁਆਲੇ ਤੋਂ ਪਾਣੀ ਦੇ ਨਾਲ ਡੁੱਬੇ ਹੋਏ ਸਾਹਮਣੇ ਨਜ਼ਰ ਆ ਰਹੇ ਹਨ। ਉੱਥੇ ਹੀ ਤੁਹਾਨੂੰ ਇੱਧਰ ਵੀ ਸਕੂਲ ਦਿਖਾ ਦਿੰਦੇ ਹਾਂ। ਇਹ ਸਕੂਲ ਹੈਗਾ ਸਰਕਾਰੀ primary smart school centre Narot Jaimal Singh, block Bamial, Pathankot ਦੇ ਵਿੱਚ ਭੋਏ ਹਲਕੇ ਦਾ ਸਕੂਲ ਹੈਗਾ, ਜਿੱਥੇ ਗੱਲ ਕਰੀਏ ਛੋਟੇ ਛੋਟੇ ਬੱਚੇ ਵੀ ਤੁਸੀਂ ਦੇਖੇ ਹੈਗੇ ਵੀ ਕਿਸ ਤਰ੍ਹਾਂ ਜਿਹੜੀ ਆ ਪੌਂਚੇ ਚੁੱਕ ਕੇ ਜਿਹੜਾ ਆ ਸਕੂਲ ਆ ਜਾ ਰਹੇ ਸਨ। ਉੱਥੇ ਹੀ ਬੱਚਿਆਂ ਨਾਲ ਵੀ ਗੱਲਬਾਤ ਕੀਤੀ ਹੈ। ਬੱਚਿਆਂ ਨੇ ਜਿਹੜੀ ਮੰਗ ਕੀਤੀ ਹੈਗੀ ਹੈ ਕਿ ਹਰ ਜਿਹੜੀ ਬਰਸਾਤ ਹੁੰਦੀ ਹੈ, ਇੱਥੇ ਪਾਣੀ ਜਿਹੜਾ ਆ ਇਕੱਠਾ ਹੋ ਜਾਂਦਾ ਤੇ ਸਾਨੂੰ ਵੀ ਜਿਹੜਾ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਉੱਥੇ ਮਾਪਿਆਂ ਵੱਲੋਂ ਜਿਹੜਾ ਕਈ ਵਾਰੀ ਸਕੂਲ ਦੇ ਵਿੱਚ ਬੱਚਿਆਂ ਨੂੰ ਛੁੱਟੀਆਂ ਕਰਵਾ ਲਈ ਜਾਂਦੀਆਂ ਹਨ ਤੇ ਆਉਣ ਜਾਣ ਵਿੱਚ ਕभी ਬੱਚੇ ਜਿਹੜੇ ਡਿੱਗਦੇ ਵੀ ਢਹਿੰਦੇ ਹਨ ਤੇ ਮਾਪੇ ਵੀ ਜਿਹੜੇ ਕਈ ਵਾਰੀ ਜਿਹੜੇ ਇੱਥੇ ਡਿੱਗਦੇ ਢਹਿੰਦੇ ਆਉਂਦੇ ਸਨ। ਉਹਨਾਂ ਦੀਆਂ ਮੰਗਾਂ ਸਨ ਵੀ ਇਸ ਸਕੂਲ ਦੇ ਵੱਲ ਵੀ ਸਰਕਾਰ ਜਿਹੜੀ ਆ ਧਿਆਨ ਦੇਵੇ ਤਾਂ ਕਿ ਸਾਡਾ ਵੀ ਜਿਹੜਾ ਭਵਿੱਖ ਜਿਹੜਾ ਆ ਸੁਧਰ ਸਕੇ। ਉੱਥੇ ਹੀ ਗੱਲ ਕਰੀਏ ਤੇ ਸਕੂਲ ਦੇ ਜਿਹੜੇ ਇੱਥੇ ਪ੍ਰਿੰਸੀਪਲ ਸਨ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦਾ ਵੀ ਕਹਿਣਾ ਹੈਗਾ ਕਿ ਇਹ ਪਾਣੀ ਜਿਹੜਾ ਆ ਸਕੂਲ ਦੇ ਅੰਦਰ ਜਿਹੜਾ ਬਰਸਾਤੀ ਪਾਣੀ ਤਾਂ ਇਕੱਠਾ ਹੁੰਦਾ ਹੈ, ਪਰ ਲੇਕਿਨ ਬਾਹਰੀ ਇਲਾਕੇ ਦਾ ਪਾਣੀ ਵੀ ਜਿਹੜਾ ਇਸ ਦੇ ਅੰਦਰ ਪਹੁੰਚ ਜਾਂਦਾ ਹੈਗਾ। ਕਾਰਨ ਕੀ ਹੈਗਾ? ਕਾਰਨ ਉਹਨਾਂ ਨੇ ਕੋਈ ਪੁਲੀ ਨੂੰ ਲੈ ਕੇ ਜਿਹੜੀ ਗੱਲਬਾਤ ਕੀਤੀ ਹੈਗੀ ਹੈ, ਉਹਨਾਂ ਨੇ ਵੀ ਮੰਗ ਕੀਤੀ ਹੈਗੀ ਹੈ ਕਿ ਸਰਕਾਰ ਨੂੰ ਜਿਹੜਾ ਪਾਣੀ ਦਾ ਨਿਕਾਸ ਜਿਹੜਾ ਕਿਤੇ ਨਾ ਕਿਤੇ ਪ੍ਰਬੰਧ ਕਰਕੇ ਜਿਹੜਾ ਸਕੂਲ ਨੂੰ ਸੇਫ ਕੀਤਾ ਜਾਣਾ ਚਾਹੀਦਾ। ਗੱਲਬਾਤ ਸੁਣਾਉਂਦੇ ਹਾਂ, ਉੱਥੇ ਸਕੂਲੀ ਬੱਚਿਆਂ ਨਾਲ ਕੀਤੀ ਹੈ ਤੇ ਨਾਲੇ ਜਿਹੜੇ ਸਕੂਲ ਦੇ ਟੀਚਰ ਸਨ, ਉਹਨਾਂ ਨਾਲ ਗੱਲਬਾਤ ਕੀਤੀ ਹੋਈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab JK News.
ਨਾਂ ਜੀ ਆਪਣਾ?
ਸਮਰ।
ਕਿਹੜੀ ਕਲਾਸ 'ਚ ਪੜ੍ਹਦਾ?
ਪੰਜਵੀਂ।
ਕਿਹੜੀ ਜਗ੍ਹਾ?
ਸਰਕਾਰੀ ਪ੍ਰਾਇਮਰੀ ਸਕੂਲ ਨਰੋਟ ਜੈਮਲ ਸਿੰਘ।
ਦੇਖਿਆ ਕਿ ਤੁਸੀਂ ਪੈਂਟਾਂ ਚੁੱਕ ਕੇ ਸਕੂਲ ਦੇ ਵਿੱਚ ਆ ਰਹੇ ਹੋ, ਪਾਣੀ ਕਾਫੀ ਹੈ।
ਹਾਂਜੀ।
ਲੱਗਦਾ ਕੋਈ ਦਿੱਕਤ ਆਂਦੀ ਤੁਹਾਨੂੰ?
ਹਾਂਜੀ।
ਕੀ ਦਿੱਕਤ ਆਂਦੀ ਹੈ?
ਪੌਂਚੇ ਕੁੰਜੀਏ ਲੰਘਣਾ ਪੈਂਦਾ।
ਕੋਈ ਡਿੱਗਦਾ ਡੁੱਗਦਾ ਵੀ ਹੈਗਾ ਫਿਰ?
ਹਾਂਜੀ। ਹਾਂਜੀ, ਹਾਂਜੀ।
ਡਿੱਗਦਾ ਵੀ ਹੈਗਾ ਕੋਈ? ਫਿਰ ਪਰੇਸ਼ਾਨੀ ਆਂਦੀ ਹੈ?
ਹਾਂਜੀ।
ਤੇ ਕੀ ਕਾਰਨ ਹੈਗਾ, ਪਾਣੀ ਹੈ ਤੇ ਕਦੇ ਔਖਾ ਨਹੀਂ ਹੁੰਦਾ ਫਿਰ ਤੁਹਾਨੂੰ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ?
ਬਾਰਿਸ਼ ਪੈਣ ਦੇ ਕਾਰਨ ਇਹ ਇੰਨਾ ਇੰਨਾ ਪਾਣੀ ਆਉਂਦਾ ਹੈ।
ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਨਹੀਂ?
ਹਾਂਜੀ।
ਹਾਂ ਬੱਚੇ, ਕੀ ਨਾਂ ਜੇ ਤੇਰਾ?
ਹਰਸ਼ ਮਹਿਤਾ।
ਕਿਹੜੇ ਸਕੂਲ ਪੜ੍ਹਦਾ ਬੱਚੇ?
ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਨਰੋਟ ਜੈਮਲ ਸਿੰਘ।
ਦੇਖਿਆ ਤੁਹਾਨੂੰ ਵੀ ਆਪਣੇ ਪੈਂਟਾਂ ਕੁੰਝ ਕੇ ਤੁਸੀਂ ਆ ਰਹੇ ਸੀਗੇ ਸਕੂਲ ਦੇ ਵਿੱਚ, ਕੀ ਕਾਰਨ ਹੈ?
ਸਾਡੇ ਸਕੂਲ ਵਿੱਚ ਪਾਣੀ ਬੜਾ ਆ ਰਿਹਾ।
ਕਿੱਦਾਂ ਆਇਆ ਪਾਣੀ, ਲੱਗਾ ਕੁਝ ਪਤਾ?
ਬਰਖਾ ਕਾਰਨ।
ਅੱਗੇ ਵੀ ਆਂਦਾ? ਕੋਈ ਦਿੱਕਤ ਵਗੈਰਾ ਆਂਦੀ ਫਿਰ?
ਯੈਸ, ਆਂਦੀ ਆ।
ਕੀ ਦਿੱਕਤ ਆਂਦੀ ਹੈ?
ਸਾਡੇ ਸਕੂਲ ਵਿੱਚ ਪਾਣੀ ਬੜਾ ਆਂਦਾ, ਪਾਣੀ ਨਹੀਂ ਆਣਾ ਚਾਹੀਦਾ।
ਡਿੱਗਿਆ ਡੁੱਗਿਆ ਪਿਆ ਬੱਚਾ ਕੋਈ, ਡਿੱਗਦਾ ਪਿਆ?
ਹਾਂਜੀ।
ਇੰਨਾ ਕੁ ਬੋਲੋ। ਦੇਖਿਆ ਗਿਆ ਕਿ ਤੁਹਾਡੇ ਸਕੂਲ ਦੇ ਵਿੱਚ, ਜਿਹੜਾ ਸਰਕਾਰੀ ਪ੍ਰਾਇਮਰੀ ਸਕੂਲ ਹੈਗਾ ਨਰੋਟ ਜੈਮਲ ਸਿੰਘ ਦਾ, ਕਾਫੀ ਪਾਣੀ ਹੈ, ਬੱਚੇ ਵਿਚਾਰੇ ਪੈਂਟਾਂ ਕੁੰਝ ਕੇ ਆ ਰਹੇ ਨੇ। ਪਰ ਸਰਕਾਰ ਕਹਿ ਰਹੀ ਹੈ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਕਾਫੀ ਆਪਾਂ ਉਪਰਾਲੇ ਕਰ ਰਹੇ ਹਾਂ। ਕੀ ਲੱਗਦਾ, ਤੁਹਾਡੇ ਸਕੂਲ 'ਚ ਇਹੋ ਜਿਹੀਆਂ ਸਹੂਲਤਾਂ ਨਹੀਂ ਇੱਦਾਂ ਦਾ ਕੰਮ?
ਸਰ, ਸਰਕਾਰ ਵੱਲੋਂ ਤੇ ਸਾਰੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ, ਪਰ ਇਹ ਬਰਸਾਤ ਜਦੋਂ ਜ਼ਿਆਦਾ ਹੋ ਜਾਂਦੀ ਹੈ, ਆਪਣੇ ਸਕੂਲ ਦਾ ਪਾਣੀ ਤੇ ਘੱਟ ਹੈ, ਪਰ ਬਾਹਰ ਦਾ ਪਾਣੀ ਬਹੁਤ ਅੰਦਰ ਆ ਰਿਹਾ। ਉਹਦੇ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇਹ ਸਰਕਾਰ ਜਿਹੜੇ ਇਹਦੇ ਸਹੀ ਉਪਾਅ ਕਰੇ, ਜਿਹੜਾ ਪਾਣੀ ਨੂੰ ਬਾਹਰ ਡਿਸਟਰੀਬਿਊਟ ਵੱਲ ਬਾਹਰ ਨਿਕਲ ਜਾਏ। ਦੂਸਰਾ ਕਾਰਨ ਇਹ ਹੈ ਵੀ ਆਪਾਂ ਕਿੰਨੀ ਵਾਰੀ ਆਪਾਂ ਮਿੱਟੀ ਵੀ ਲਗਭਗ 70 ਤੋਂ 100 ਟਰਾਲੀ ਮਿੱਟੀ ਵੀ ਪਵਾਈ ਆਪਾਂ ਵੀ ਚਲੋ ਪਾਣੀ ਨਾਲ ਦਿੱਕਤ ਨਾ ਆਏ ਔਰ ਬੱਚਿਆਂ ਦੀ ਪਲੇ ਗਰਾਊਂਡ ਖਰਾਬ ਨਾ ਹੋਏ, ਪਰ ਫਿਰ ਵੀ ਉਹਦੇ ਬਾਵਜੂਦ ਵੀ ਪਾਣੀ ਸਾਡੇ ਅੰਦਰ ਐਂਟਰ ਕਰ ਜਾਂਦਾ। ਪਾਣੀ ਜਿਹੜਾ ਆਉਂਦਾ ਉਹ ਬਾਹਰ ਸ਼ਹਿਰ ਦਾ ਅੰਦਰ ਆ ਰਿਹਾ, ਜਦ ਕਿ ਸਾਡੇ ਸਕੂਲ ਦੇ ਵਿੱਚ ਇੰਨਾ ਪਾਣੀ ਨਹੀਂ ਹੈਗਾ।
ਕੀ ਕਹਿ ਸਕਦੇ ਹੋ, ਨਿਕਾਸੀ ਨਿਕੂਸੀ ਠੀਕ ਨਹੀਂ ਸ਼ਹਿਰ ਦੇ ਵਿੱਚ?
ਹਾਂਜੀ ਸਰ, ਨਿਕਾਸੀ ਦਾ ਸਰ ਕਾਰਨ ਹੈਗਾ ਇਹਦੇ ਅੱਗੇ ਕੁਝ ਬਿਲਡਿੰਗਾਂ ਤਿਆਰ ਹੋ ਗਈਆਂ, ਕੁਝ ਉਹਦੇ ਵਿੱਚ ਸ਼ਾਇਦ ਪੁਲੀ ਵੀ ਆਈ ਕੋਈ ਪੁਰਾਣੀ, ਲੱਗਦਾ ਉਹ ਬੰਦ ਹੋ ਗਈ ਹੈ, ਜੋ ਸੁਣਨ ਵਿੱਚ ਆਉਂਦਾ ਆਲੇ ਦੁਆਲੇ ਤੋਂ। ਇਸ ਕਰਕੇ ਮੈਂ ਚਾਹੁੰਦਾ ਵੀ ਉਹ ਪੁਲੀ ਨੂੰ ਖੁਲ੍ਹਵਾਇਆ ਜਾਏ ਤੇ ਪਾਣੀ ਪ੍ਰੋਪਰ ਅੱਗੇ ਨੂੰ ਅਗਾਂਹ ਚਲਾ ਜਾਏ ਤੇ ਜਿਹੜਾ ਕਿ ਮੇਰੇ ਸਕੂਲ ਵਿੱਚ ਪਾਣੀ ਉਤਰ ਜਾਏ ਔਰ ਬੱਚੇ ਆਸਾਨੀ ਨਾਲ ਸਕੂਲ ਵਿੱਚ ਆ ਸਕਣ।
ਜਿੱਦਾਂ ਦਿੱਕਤ ਆ ਰਹੀ ਹੈ, ਲੱਗਦਾ ਨਹੀਂ ਬੱਚੇ ਕਈ ਵਾਰੀ ਡਿੱਗ ਡੁੱਗ?
ਹਾਂਜੀ ਸਰ, ਆਉਂਦੀ ਦੀ ਹੈ ਦਿੱਕਤ, ਬਹੁਤ ਦਿੱਕਤ ਆ ਰਹੀ ਹੈ। ਪੇਰੈਂਟਸ ਛੱਡਣ ਵੀ ਆਉਂਦੇ ਆ, ਕਈ ਵਾਰ ਪੇਰੈਂਟਸ ਵੀ ਗੁਰੇਜ਼ ਕਰਦੇ ਆ ਸਕੂਲ ਭੇਜਣ 'ਚ। ਕਈ ਵਾਰ ਬੱਚਾ ਡਿੱਗ ਜਾਂਦਾ ਜਾਂ ਆਪੇ ਆਪ ਹੀ ਡਿੱਗ ਜਾਂਦੇ ਆ। ਉਹ ਕੱਲ੍ਹ ਰਜਿਸਟਰ ਵੀ ਸਾਡੇ ਇੱਕ ਦੋ ਗਿੱਲੇ ਹੋ ਗਏ ਆ, ਬੱਚਾ ਵੀ ਬੜੇ ਦਿੱਕਤ ਪੇਸ਼ ਕਰਦੇ ਆ। ਪਰ ਇਹ ਚਲੋ ਅਸੀਂ ਸਰਕਾਰ ਅੱਗੇ ਫਿਰ ਵੀ ਆਪਾਂ ਗੁਹਾਰ ਲਗਾਉਂਦੇ ਹਾਂ ਵੀ ਸਾਡਾ ਇਹ ਜਲਦੀ ਤੋਂ ਜਲਦੀ ਇਹਨੂੰ ਸਹੀ ਕੀਤਾ ਜਾਏ, ਵੀ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ ਉਹ ਹੋ ਜਾਏਗਾ। ਜਦੋਂ ਆਪਾਂ ਸਕੂਲ ਵਿੱਚ ਇੱਦਾਂ ਦੀ ਪਰਿਸਥਿਤੀਆਂ ਦੇਖਣੇ ਆ ਤਾਂ ਪੇਰੈਂਟਸ ਵੀ ਇੱਥੇ ਦਾਖਲ ਕਰਵਾਉਣ ਵਿੱਚ ਗੁਰੇਜ਼ ਕਰਦੇ ਆ।